ਇੱਥੇ ਨਾ Gurudwara sohiana sahib ਇੱਕ ਜਿਹੜੇ ਬਾਬਾ ਜੀ ਆ ਸੇਵਾਦਾਰ ਇੱਥੇ, ਉਹਨਾਂ ਦਾ ਘਰ ਇੱਥੇ ਨਿੱਕਾ ਜਿਹਾ ਮਿੱਟੀ ਦਾ ਬਣਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾਉਨੇ ਆ। ਗੁਰਦੁਆਰਾ ਸਾਹਿਬ ਇਹ ਬਹੁਤ ਵੱਡਾ ਬੋਹੜ ਆ, ਬੜੀ ਗੂੜ੍ਹੀ ਛਾਂ ਆ ਤੇ ਪੀਂਘਾਂ ਪਾਈਆਂ ਹੋਈਆਂ ਆ। ਛੋਟੇ ਸਿੰਘ ਵੇਖੋ ਪੀਂਘਾਂ ਝੂਟ ਰਹੇ ਆ, ਝੂਟੇ ਲੈ ਰਹੇ, ਆਨੰਦ ਲੈ ਰਹੇ ਆ ਛਾਂ ਦਾ।
ਇਸ ਕਰੀਰ ਦੇ ਰੁੱਖ ਨਾਲ ਵੀ ਇਤਿਹਾਸ ਜੁੜਦਾ, ਸੋ ਆਪ ਜੀ ਜੋ ਦਰਸ਼ਨ ਕਰ ਰਹੇ ਹੋ ਕਰੀਰ ਦੇ ਰੁੱਖ ਦੇ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਨ ਵਾਸਤੇ ਆਏ ਹੋਏ ਹਾਂ Gurudwara sohiana sahib, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਇਹ ਗੁਰਦੁਆਰਾ ਸਾਹਿਬ ਜੋ ਬਰਨਾਲੇ ਤੋਂ ਬਠਿੰਡੇ ਨੂੰ ਰੋਡ ਜਾਂਦਾ, ਹੰਡਿਆਏ ਤੋਂ ਤਕਰੀਬਨ 2-2.5 ਕਿਲੋਮੀਟਰ ਬਠਿੰਡੇ ਵਾਲੇ ਪਾਸੇ ਨੂੰ ਜਾ ਕੇ ਸੱਜੇ ਹੱਥ ਵੱਡੇ ਰੋਡ ਦੇ ਨਾਲ ਹੀ ਸਥਿਤ ਆ। ਇੱਥੇ ਨੌਵੇਂ ਪਾਤਸ਼ਾਹ ਜੀ ਦੇ ਸਮੇਂ ਦਾ ਇੱਕ ਕਰੀਰ ਦਾ ਦਰਖਤ ਵੀ ਅਜੇ ਤੱਕ ਮੌਜੂਦ ਆ, ਹਰਿਆ ਭਰਿਆ ਵਾ। ਉਸ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਜੋ ਇਤਿਹਾਸ ਨਾਲ ਸੰਬੰਧ ਰੱਖਦਾ ਵਾ। ਅੱਜ ਸਾਡੇ ਨਾਲ ਛੋਟੇ ਸਿੰਘ ਜਿਹੜੇ ਦਰਸ਼ਨ ਕਰਨ ਵਾਸਤੇ ਆਏ ਹੋਏ ਆ, ਵੀਰ ਆਕਾਸ਼ਦੀਪ ਸਿੰਘ, ਹਰਸ਼ਦੀਪ ਸਿੰਘ ਤੇ ਦੀਪਿੰਦਰ ਸਿੰਘ, ਇਹ ਵੀ ਸਾਡੇ ਨਾਲ ਦਰਸ਼ਨਾਂ ਵਾਸਤੇ ਅੱਜ ਇੱਥੇ ਪਹੁੰਚੇ ਆ। ਸੋ ਆਪਾਂ ਹੁਣ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਂਗੇ, ਨਾਲ ਨਾਲ ਆਪ ਜੀ ਨੂੰ ਇਤਿਹਾਸ ਬਾਰੇ ਵੀ ਜਾਣਕਾਰੀ ਦੇਵਾਂਗੇ। ਸੋ ਆਜੋ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ।
ਸ਼੍ਰੀ Guru tegbahadur sahibji ਜਦੋਂ ਮਾਲਵੇ ਦੇ ਪ੍ਰਚਾਰ ਦੌਰੇ ਦੌਰਾਨ ਸੰਗਤਾਂ ਨੂੰ ਤਾਰਦੇ ਹੋਏ ਨਗਰ ਹੰਡਿਆਏ ਤੋਂ ਅੱਗੇ ਧੌਲੇ ਦੀ ਜੂਹ ਵਿੱਚ ਪ੍ਰਵੇਸ਼ ਕਰਨ ਲੱਗੇ ਤਾਂ ਘੋੜੇ ਨੇ ਅੱਗੇ ਜਾਣ ਤੋਂ ਅੜੀ ਕੀਤੀ, ਤਾਂ ਗੁਰੂ ਸਾਹਿਬ ਜੀ ਨੇ ਘੋੜੇ ਦੀ ਲਗਾਮ ਢਿੱਲੀ ਛੱਡ ਦਿੱਤੀ ਤਾਂ ਘੋੜਾ ਸੋਹੀਵਾਲ ਪਿੰਡ ਵੱਲ ਨੂੰ ਚੱਲ ਪਿਆ। ਸੋਹੀਵਾਲ ਕਹੈ ਤਹ ਨਾਮੂ ਉਤਰੇ ਤਹਾ ਸੁਚੇਤਾ ਕੀਨ। ਇਸ ਸਥਾਨ ਤੇ ਗੁਰੂ ਜੀ ਬਿਕਰਮੀ ਸੰਮਤ 1722 ਪੋਹ ਮਹੀਨੇ 1665 ਈਸਵੀ ਨੂੰ ਆਏ। ਇਸ ਸਥਾਨ ਤੇ ਗੁਰੂ ਜੀ ਨੇ ਕਰੀਰ ਦੇ ਰੁੱਖ ਨਾਲ ਘੋੜਾ ਬੰਨ੍ਹਿਆ, ਜੋ ਅੱਜ ਵੀ ਆਪ ਜੀ ਦਰਸ਼ਨ ਕਰ ਸਕਦੇ ਹੋ, ਗੁਰਦੁਆਰਾ ਸਾਹਿਬ 'ਚ ਮੌਜੂਦ ਆ। ਗੁਰੂ ਜੀ ਨੇ ਘੋੜਾ ਬੰਨ੍ਹ ਕੇ ਛੱਪੜੀ ਵਿੱਚ ਪੰਜ ਇਸ਼ਨਾਨਾ ਕੀਤਾ ਅਤੇ ਦੁਪਹਿਰਾ ਕੱਟਿਆ। ਪਿੰਡ ਵਾਲਿਆਂ ਨੇ ਗੁਰੂ ਜੀ ਦੀ ਸੇਵਾ ਨਾ ਕੀਤੀ। ਗੁਰੂ ਜੀ ਨੇ ਪਿੰਡ ਦੇ ਲੋਕਾਂ ਨੂੰ ਪਿੰਡ ਦਾ ਨਾਂ ਪੁੱਛਿਆ ਤਾਂ ਪਤਾ ਲੱਗਿਆ ਕਿ ਇਸ ਪਿੰਡ ਨੂੰ ਸੋਹੀਵਾਲ ਕਹਿੰਦੇ ਹਨ। ਤਾਂ ਗੁਰੂ ਜੀ ਨੇ ਬਚਨ ਕੀਤਾ, ਨਾ ਸੋਹੀ ਨਾ ਮੋਹੀ, ਇਹ ਹੋਸੀ ਥੇਹੀ ਥੇਹੀ, ਇਹ ਹੋਸੀ ਮਿਰਗਾਂ ਦੀ ਠੇਹੀ। ਜਦੋਂ ਇਸ ਗੱਲ ਦਾ ਪਿੰਡ ਵਾਸੀਆਂ ਨੂੰ ਪਤਾ ਲੱਗਿਆ ਤਾਂ ਪਿੰਡ ਵਾਸੀ ਸੰਗਤ ਰੂਪ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਏ ਤੇ ਬਹੁਤ ਸਾਰੀਆਂ ਭੇਟਾਵਾਂ ਲੈ ਕੇ ਆਏ। ਦਰਸ਼ਨ ਕਰ ਕਰ ਅਰਪਣ ਕਰੀ, ਪੂਰੀ ਕਾਮਨਾ ਜਿਮ ਔਰ ਧਰੀ। ਗੁਰੂ ਜੀ ਨੇ ਬਚਨ ਕੀਤਾ, ਜੋ ਸੰਗਤਾਂ ਸ਼ਰਧਾ ਭਾਵਨਾ ਨਾਲ ਇਸ ਛੱਪੜੀ ਵਿੱਚ ਇਸ਼ਨਾਨ ਕਰਨਗੀਆਂ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਗੁਰੂ ਜੀ ਨੇ ਜਿਸ ਕਰੀਰ ਨਾਲ ਘੋੜਾ ਬੰਨ੍ਹਿਆ ਸੀ, ਉਹ ਕਰੀਰ ਅੱਜ ਵੀ ਗੁਰਦੁਆਰਾ ਸਾਹਿਬ 'ਚ ਮੌਜੂਦ ਆ। ਆਪ ਜੀ ਨੂੰ ਦਰਸ਼ਨ ਕਰਵਾਏ ਨੇ ਤੇ ਛੱਪੜੀ ਦੀ ਜਗ੍ਹਾ ਸਰੋਵਰ ਬਣਾ ਦਿੱਤਾ ਗਿਆ ਹੈ। ਇਸ ਸਥਾਨ ਤੇ ਮੱਸਿਆ ਤੇ ਸੰਗਰਾਂਦ ਦਾ ਦਿਹਾੜਾ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਬਹੁਤ ਸਾਰੀਆਂ ਸੰਗਤਾਂ ਇੱਥੇ ਆ ਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਇਸ ਅਸਥਾਨ ਦਾ ਜ਼ਿਕਰ ਸੂਰਜ ਪ੍ਰਕਾਸ਼ ਗ੍ਰੰਥ ਅਤੇ ਮਹਾਨ ਕੋਸ਼ ਗ੍ਰੰਥ ਵਿੱਚ ਭਾਈ ਕਾਨ੍ਹ ਸਿੰਘ ਨਾਭਾ ਜੀ ਨੇ ਵੀ ਕੀਤਾ ਹੈ। ਗੁਰੂ ਸਾਹਿਬ ਜੀ ਦੇ ਸਮੇਂ ਜੋ ਛਪੜੀ ਸੀ, ਜਿਸ ਵਿੱਚ ਗੁਰੂ ਸਾਹਿਬ ਜੀ ਨੇ ਪੰਜ ਇਸ਼ਨਾਨਾ ਕੀਤੇ ਸਨ ਤੇ ਇੱਥੇ ਆਰਾਮ ਕੀਤਾ ਸੀ। ਅੱਜ ਦੇ ਸਮੇਂ ਦਰਬਾਰ ਸਾਹਿਬ ਦੇ ਖੱਬੇ ਹੱਥ ਉਸੇ ਜਗ੍ਹਾ ਤੇ ਇਹ ਪਵਿੱਤਰ ਸਰੋਵਰ ਬਣਾ ਦਿੱਤਾ ਗਿਆ ਹੈ, ਆਪ ਜੀ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਦੀ ਇਹ ਜੋ ਜਗ੍ਹਾ ਹੈ ਬਹੁਤ ਖੁੱਲ੍ਹੀ ਡੁੱਲੀ ਹੈ, ਮੂਹਰੇ ਪਾਰਕਾਂ ਬਣੀਆਂ ਨੇ। ਜਦੋਂ ਆਪਾਂ ਆਉਂਦੇ ਹਾਂ ਤੇ ਬੋਹੜਾਂ ਦੀ ਛਾਂ ਬਹੁਤ ਗੂੜ੍ਹੀ ਹੈ ਤੇ ਹਰ ਸਮੇਂ ਇੱਥੇ ਲੰਗਰ ਦਾ ਪ੍ਰਬੰਧ ਸੰਗਤ ਵਾਸਤੇ ਕੀਤਾ ਜਾਂਦਾ ਹੈ।
ਇੱਥੇ ਨਾ Gurudwara sohiana sahib ਇੱਕ ਜਿਹੜੇ ਬਾਬਾ ਜੀ ਆ ਸੇਵਾਦਾਰ ਇੱਥੇ, ਉਹਨਾਂ ਦਾ ਘਰ ਇੱਥੇ ਨਿੱਕਾ ਜਿਹਾ ਮਿੱਟੀ ਦਾ ਬਣਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾਉਨੇ ਆ। ਅਸੀਂ ਲੰਗਰ ਛਕਣ ਲੱਗੇ ਸੀਗੇ ਤੇ ਲੰਗਰ ਦੇ ਨਾਲ ਹੀ ਸਾਹਮਣੇ ਅਸੀਂ ਦੇਖਿਆ ਵੀ ਸਾਹਮਣੇ ਘਰ ਜਿਹੜਾ ਵਾ ਉਹ ਕੱਚਾ ਬਣਾਇਆ ਹੋਇਆ ਵਾ, ਪੁਰਾਣਾ ਜਿਵੇਂ ਹੁੰਦੇ ਸੀਗੇ ਘਰ, ਹੈ ਤਾਂ ਸ਼ਾਇਦ ਪੱਕਾ ਵਾ ਇਹ, ਆਹ ਇੱਟਾਂ ਲੱਗੀਆਂ ਦਿਸਦੀਆਂ ਤੇ ਪਰ ਉੱਤੋਂ ਜਿਹੜਾ ਇਹ ਲਿਪਿਆ ਹੋਇਆ ਵਾ ਗੋਹੇ ਮਿੱਟੀ ਨਾਲ ਤੇ ਬੜਾ ਸੋਹਣਾ ਲੱਗਦਾ। ਇਸ ਤਰ੍ਹਾਂ ਦੇ ਘਰ ਕਈ ਲੋਕ ਬਣਾ ਕੇ ਰਹਿੰਦੇ ਵੀ ਆ। ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਲਿਪਿਆ ਬੜਾ ਸੋਹਣਾ ਵਾ। ਤੇ ਇੱਕ ਇਧਰ ਬਾਰੀ ਛੱਡੀ ਆ ਤੇ ਉਧਰਲੇ ਪਾਸੇ ਮੇਨ ਦਰਵਾਜ਼ਾ ਵਾ, ਮਗਰ ਵੀ ਜਗ੍ਹਾ ਛੱਡੀ ਆ, ਸਾਰਾ ਲਿਪਿਆ, ਨਿੱਕੀ ਜਿਹੀ ਕੋਠੜੀ ਜਿਹੀ ਬਣਾਈ ਆ ਬਹੁਤ ਸੋਹਣੀ। ਤੇ ਇਦਾਂ ਦੇ ਘਰ ਜਿਹੜੇ ਆ ਬੜੇ ਸੋਹਣੇ ਲੱਗਦੇ ਆ ਬਣੇ ਹੋਣ ਜਿੱਥੇ ਵੀ। ਤੇ ਸਾਨੂੰ ਵੀ ਚੰਗਾ ਲੱਗਾ ਬਾਹਰੋਂ ਖੜ ਕੇ, ਤਾਂ ਅਸੀਂ ਕਿਹਾ ਵੀ ਤੁਹਾਨੂੰ ਸੰਗਤ ਨੂੰ ਵੀ ਜ਼ਰੂਰ ਦਿਖਾਈਏ। ਵੇਖੋ ਕਿੰਨਾ ਸੋਹਣਾ ਬਣਿਆ ਹੋਇਆ, ਬੜਾ ਵਧੀਆ ਬਣਿਆ, ਪੁਰਾਣਾ ਉਵੇਂ ਹੀ ਲਿਪ ਕੇ। ਤੇ ਇਹਦੇ ਉੱਤੇ ਡਿਜ਼ਾਈਨ ਦੇਖੋ ਕੰਧ ਦੇ ਕਿੰਨਾ ਸੋਹਣਾ ਬਣਾਇਆ ਹੋਇਆ, ਜਿਵੇਂ ਉਹਨਾਂ ਨੇ ਬਾਹਰਲੇ ਪਾਸਿਓਂ ਹੋਰ ਦੀਂਦਾ ਵਾ ਡਿਜ਼ਾਈਨ, ਅੰਦਰੋਂ ਜਿਵੇਂ ਐਂ ਜੇ ਲੱਗਦਾ ਜਿਵੇਂ ਉੱਤੇ ਪਾਥੀਆਂ ਜਿਹੀਆਂ ਚਿਣੀਆਂ ਹੁੰਦੀਆਂ ਵਾ ਮਿੱਟੀ ਦੀਆਂ ਬਣਾ ਬਣਾ ਕੇ, ਤੇ ਨਾਲ ਉਹ ਡਿਜ਼ਾਈਨ ਬਣ ਗਿਆ ਹਨਾ, ਉੱਚਾ ਨੀਵਾਂ। ਕੰਧ ਦਾ ਬੜੀ ਸੋਹਣੀ ਸ਼ੇਪ ਆ ਬਾਹਰਲੇ ਪਾਸਿਓਂ ਵੀ। ਨਿੱਕਾ ਜਿਹਾ ਘਰ ਆ ਇਹ, ਇੱਥੇ ਸੇਵਾਦਾਰ ਆ ਬਾਬਾ ਜੀ ਉਹਨਾਂ ਦਾ ਵਾ, ਤੇ ਬੜਾ ਸੋਹਣਾ ਲੱਗਿਆ ਤਾਂ ਕਰਕੇ ਤੁਹਾਨੂੰ ਦਰਸ਼ਨ ਕਰਵਾਏ ਆ। ਗੁਰਦੁਆਰਾ ਸਾਹਿਬ ਇਹ ਬਹੁਤ ਵੱਡਾ ਬੋਹੜ ਆ, ਬੜੀ ਗੂੜ੍ਹੀ ਛਾਂ ਆ ਤੇ ਪੀਂਘਾਂ ਪਾਈਆਂ ਹੋਈਆਂ ਆ। ਛੋਟੇ ਸਿੰਘ ਵੇਖੋ ਪੀਂਘਾਂ ਝੂਟ ਰਹੇ ਆ, ਝੂਟੇ ਲੈ ਰਹੇ, ਆਨੰਦ ਲੈ ਰਹੇ ਆ ਛਾਂ ਦਾ। ਊਂ ਤਾਂ ਗਰਮੀ ਆ ਇਹਨਾਂ ਦਿਨਾਂ ਦੇ ਵਿੱਚ, ਵਾਢੀ ਵੀ ਜ਼ੋਰਾਂ ਤੇ ਆ, ਤੇ ਪਰ ਇੱਥੇ ਛਾਂ ਹੋਣ ਕਰਕੇ ਹਵਾ ਬੜੀ ਠੰਡੀ ਆ। ਬੋਹੜ ਬਹੁਤ ਸੰਘਣਾ ਵਾ, ਇਹਦੇ ਦੋ ਪੀਂਘਾਂ ਪਾਈਆਂ ਵਾ ਤੇ ਵੇਖੋ ਛੋਟੇ ਸਿੰਘ ਝੂਟੇ ਲੈ ਰਹੇ ਆ, ਦੀਪਿੰਦਰ ਸਿੰਘ ਤੇ ਹਰਸ਼ਦੀਪ ਸਿੰਘ, ਆਕਾਸ਼ਦੀਪ ਸਿੰਘ ਝੂਟੇ ਦੇ ਰਿਹਾ। ਨੌਵੇਂ ਪਾਤਸ਼ਾਹ ਸ੍ਰੀ Guru tegbahadur sahib ji ਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਤੇ ਆਪ ਜੀ ਨਾਲ ਇਤਿਹਾਸ ਸਾਂਝਾ ਕਰਦਿਆਂ ਤੋਂ ਸਾਡੇ ਕੋਲੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਸਾਧ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਸੰਗਤਾਂ ਵੀ ਇਸ
ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ, ਇਸ ਇਤਿਹਾਸ ਨੂੰ ਜਾਣ ਸਕਣ ਤੇ ਇੱਥੇ ਆ ਕੇ ਦਰਸ਼ਨ ਵੀ ਕਰਨ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਸਾਡੇ Facebook page ਤੇ Instagram page ਨੂੰ ਵੀ ਫੋਲੋ ਕਰਿਓ। ਆਪ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ। ਸੋ ਬੁਲਾਓ ਫਤਿਹ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।